ਸਰ, ਮੇਰਾ ਨਾਮ ਨੈਂਸੀ ਹੈ ਅਤੇ ਮੈਂ ਪੂਰੇ ਜ਼ਿਲ੍ਹੇ ਵਿੱਚੋਂ ਸੈਕਿੰਡ ਰੈਂਕ ਪ੍ਰਾਪਤ ਕੀਤਾ ਅਤੇ ਮੈਂ ਇਹ ਸਾਰੇ ਦਾ ਕ੍ਰੈਡਿਟ ਮੇਰੇ ਟੀਚਰਸ ਨੂੰ ਅਤੇ ਪ੍ਰਿੰਸੀਪਲ ਸਰ ਨੂੰ ਦੇਵਾਂਗੀ ਅਤੇ ਸਪੈਸ਼ਲੀ ਮੇਰੇ ਇੰਚਾਰਜ ਟੀਚਰ ਗੁਰਪ੍ਰੀਤ ਮੈਮ ਨੇ ਵੀ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਅਤੇ ਮੈਂ ਅੜ ਗਈ। ਅਤੇ ਮੈਂ ਇਹਦਾ ਥੋੜ੍ਹਾ ਜਿਹਾ ਕ੍ਰੈਡਿਟ ਨਹੀਂ, ਬਹੁਤ ਜ਼ਿਆਦਾ ਕ੍ਰੈਡਿਟ ਆਪਣੇ ਪੇਰੈਂਟਸ ਨੂੰ ਵੀ ਦਿੰਦੀ ਹਾਂ। ਉਹਨਾਂ ਨੇ ਵੀ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਅਤੇ ਮੈਂ ਹੋਰ ਸਟੂਡੈਂਟਸ ਨੂੰ ਵੀ ਕਹਿਣਾ ਚਾਹੂੰਗੀ ਜਿਹੜੇ ਸਰਕਾਰੀ ਸਕੂਲ 'ਚ ਲੱਗਣ ਤੋਂ ਡਰਦੇ ਹੈ ਕਿ ਇਸ ਸਕੂਲ 'ਚ ਪੜ੍ਹਾਈ ਚੰਗੀ ਨਹੀਂ ਹੋਊਗੀ, ਪਰ ਇਸ ਸਕੂਲ ਦਾ ਸਟਾਫ ਬਹੁਤ ਜ਼ਿਆਦਾ ਮਿਹਨਤੀ ਹੈ। ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਾਈ, ਸਾਨੂੰ ਬਹੁਤ ਜ਼ਿਆਦਾ ਗਾਈਡ ਕੀਤਾ ਅਤੇ ਮੈਂ ਸਾਰੇ ਸਟੂਡੈਂਟਸ ਨੂੰ ਇਹੀ ਕਹੂੰਗੀ ਕਿ ਉਹ ਗੌਰਮੈਂਟ ਸਕੂਲ ਵਿੱਚ ਲੱਗਣ ਤੋਂ ਡਰਨ ਨਾ ਅਤੇ ਇਸ ਸਕੂਲ 'ਚ ਲੱਗਣ। ਜੀ, ਪਹਿਲਾਂ ਤੋਂ ਬਹੁਤ ਜ਼ਿਆਦਾ ਵਾਧਾ ਹੋਇਆ ਗੌਰਮੈਂਟ ਸਕੂਲਸ ਵਿੱਚ ਅਤੇ ਹੁਣ ਦੀਆਂ ਜੋ ਫੈਸਿਲਿਟੀਜ਼ ਹੈ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵੱਧ ਗਈਆਂ। ਸਟੱਡੀਜ਼ ਵੀ ਇੰਗਲਿਸ਼ ਮੀਡੀਅਮ ਵਿੱਚ ਹੋਣ ਲੱਗ ਗਈ ਹੈ। ਇੱਥੇ ਸਾਰੀਆਂ ਸਹੂਲਤਾਂ ਵੀ ਹੈਗੀਆਂ ਗੌਰਮੈਂਟ ਸਕੂਲ 'ਚ ਅੱਜ ਕੱਲ੍ਹ।
ਹਾਂਜੀ ਸਰ, ਮੇਰਾ ਨਾਮ ਮਹਿਕਦੀਪ ਕੌਰ ਹੈ ਅਤੇ ਅੱਜ ਪੰਜਾਬ ਸਰਕਾਰ ਵੱਲੋਂ ਰਿਜ਼ਲਟ ਐਲਾਨਿਆ ਗਿਆ 10th class ਦਾ ਅਤੇ ਮੈਂ ਡਿਸਟ੍ਰਿਕਟ ਦੇ ਵਿੱਚੋਂ ਗਵਰਮੈਂਟ ਸਕੂਲ ਦੇ ਵਿੱਚੋਂ ਫਸਟ ਪੋਜੀਸ਼ਨ ਪ੍ਰਾਪਤ ਕੀਤੀ ਹੈ। ਅਤੇ ਵੈਸੇ ਤਾਂ ਮਤਲਬ ਸਾਰੇ ਟੀਚਰਸ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ। ਸਾਡਾ ਬਹੁਤ ਵਧੀਆ ਸਟਾਫ ਹੈ, ਬਹੁਤ ਵਧੀਆ ਐਜੂਕੇਸ਼ਨ ਹੈ ਅਤੇ ਮੈਂ ਪ੍ਰਾਊਡ ਫੀਲ ਕਰਦੀ ਹਾਂ ਕਿ ਮੈਂ ਗਵਰਮੈਂਟ ਸਕੂਲ ਦੇ ਵਿੱਚ ਪੜ੍ਹ ਰਹੀ ਹਾਂ। ਅਤੇ ਸਪੈਸ਼ਲ thanks ਮੇਰੇ ਇੰਚਾਰਜ ਮੈਮ ਦਾ, ਗੁਰਪ੍ਰੀਤ ਮੈਮ ਦਾ, ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ। ਸਾਨੂੰ ਸਟੈਪ ਬਾਏ ਸਟੈਪ ਦੱਸਦੇ ਰਹੇ ਵੀ ਤੁਸੀਂ ਕਿੱਦਾਂ ਪੇਪਰ ਅਟੈਂਪਟ ਕਰਨਾ ਹੈ, ਕਿੱਦਾਂ ਮਤਲਬ ਸਭ ਕੁਛ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਕ। ਅਤੇ ਇੱਕ ਮੇਰੇ ਸਰ ਪਵਨ ਸਰ ਨੇ ਵੀ ਮੈਨੂੰ ਬਹੁਤ ਹੈਲਪ ਕੀਤੀ ਮੇਰੀ। ਉਹਨਾਂ ਨੇ ਮੈਨੂੰ ਬਹੁਤ ਵਧੀਆ ਗਾਈਡੈਂਸ ਦਿੱਤੀ ਵੀ ਕਿਵੇਂ ਕੀ ਕਿੱਥੇ ਕੀ ਕਰਨਾ ਹੈ ਅਤੇ ਸਾਰੇ ਟੀਚਰਸ ਹੀ ਬਹੁਤ ਵਧੀਆ ਨੇ ਸਾਡੇ।
ਕਿਤੋਂ ਕੋਈ ਕੋਚਿੰਗ ਵੀ ਪ੍ਰਾਪਤ ਕੀਤੀ ਹੈ ਜਾਂ ਟਿਊਸ਼ਨ ਵਗੈਰਾ?
ਕੋਚਿੰਗ ਨਹੀਂ ਮਤਲਬ ਮੈਂ ਪ੍ਰਾਪਤ ਕੀਤੀ, ਬਸ ਗਾਈਡੈਂਸ ਮਿਲੀ ਹੈ ਮੈਨੂੰ ਸਾਰੇ ਪਾਸੋਂ। ਮੇਰੀ ਸਾਰਿਆਂ ਨੂੰ ਇੱਕ ਸੁਜੈਸ਼ਨ ਹੈ ਕਿ ਜਿਹੜੇ ਸੋਚਦੇ ਨੇ ਵੀ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੁੰਦੀ, ਉਹਨਾਂ ਦੀ ਇਹ ਸੋਚ ਮੈਨੂੰ ਨਹੀਂ ਠੀਕ ਲੱਗੀ, ਕਿਉਂਕਿ ਸਰਕਾਰੀ ਸਕੂਲਾਂ 'ਚ ਬਹੁਤ ਵਧੀਆ ਪੜ੍ਹਾਈ ਹੁੰਦੀ ਆ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਲਈ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਅੱਜ 10ਵੀਂ ਜਮਾਤ ਦਾ ਮੈਰਿਟ ਅਨਾਉਂਸ ਕੀਤੀ ਹੈ ਔਰ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੀ ਸੰਸਥਾ ਦੀਆਂ ਤਿੰਨ ਵਿਦਿਆਰਥਣਾਂ, ਜਿਨ੍ਹਾਂ ਨੇ ਜ਼ਿਲ੍ਹੇ 'ਚੋਂ ਸਰਕਾਰੀ ਸਕੂਲਾਂ 'ਚੋਂ ਪਹਿਲਾ, ਦੂਜਾ ਤੇ ਤੀਜਾ ਸਥਾਨ ਪ੍ਰਾਪਤ ਕਰਕੇ ਪੰਜਾਬ ਮੈਰਿਟ 'ਚ ਸਥਾਨ ਪ੍ਰਾਪਤ ਕੀਤਾ ਹੈ। ਔਰ ਇਹ ਸਾਡੇ ਲਈ ਵੱਡੀ ਗੱਲ ਇਹ ਕਿ ਤਿੰਨੋਂ ਵਿਦਿਆਰਥਣਾਂ ਨੇ ਆਪਣੀ ਸਿਰ ਤੋੜ ਯਤਨ ਕਰਕੇ, ਜਿਹੜੀ ਹੈਗੀ ਹੈ ਮਿਹਨਤ ਕਰਕੇ, ਪੰਜਾਬ ਮੈਰਿਟ ਵਿੱਚੋਂ 11ਵਾਂ ਸਥਾਨ ਪ੍ਰਾਪਤ ਕੀਤਾ ਹੈ।
13ਵਾਂ ਸਥਾਨ ਪ੍ਰਾਪਤ ਕੀਤਾ ਤੇ 19ਵਾਂ ਸਥਾਨ ਪ੍ਰਾਪਤ ਕੀਤਾ ਹੈ। ਇਸ ਪ੍ਰਾਪਤੀ ਲਈ ਜਿੱਥੇ ਮੇਰਾ ਸਟਾਫ ਵਧਾਈ ਦਾ ਪਾਤਰ ਹੈ, ਉਹਦੇ ਨਾਲ ਨਾਲ ਇਹਨਾਂ ਦੇ ਮਾਪੇ ਵੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਇਹਨਾਂ ਨੇ ਰੈਂਕ ਪ੍ਰਾਪਤ ਕੀਤਾ ਹੈ। ਹਰ ਸਾਲ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਸਾਡੀ ਸੰਸਥਾ ਜ਼ਿਲ੍ਹੇ ਭਰ ਵਿੱਚੋਂ ਸਰਕਾਰੀ ਸਕੂਲਾਂ ਚੋਂ ਮੋਹਰੀ ਸੰਸਥਾ ਰਹੀ ਹੈ। ਬੱਚਿਆਂ ਦਾ ਜ਼ਿਕਰ ਕਰਨਾ ਚਾਹੂੰਗਾ ਕਿ ਸਾਰਿਆਂ ਤੋਂ ਪਹਿਲਾਂ ਸਾਡੀ ਮਹਿਕਦੀਪ ਕੌਰ ਪੁੱਤਰੀ ਹਰਜਿੰਦਰ ਸਿੰਘ, ਨੈਂਸੀ ਔਰ ਅਮਾਨਤਦੀਪ ਨੇ ਜਿਹੜਾ ਹੈਗਾ, ਤਿੰਨੇ ਬੱਚਿਆਂ ਨੇ ਬਿਨਾਂ ਕਿਸੇ ਟਿਊਸ਼ਨ ਦੇ ਸਾਡੇ ਸਟਾਫ ਦੀ ਮਿਹਨਤ ਸਦਕਾ ਔਰ ਖੁਦ ਆਪਦੀ ਸੈਲਫ ਤਿਆਰੀ ਕਰਕੇ ਇਹ ਸਥਾਨ ਪ੍ਰਾਪਤ ਕੀਤਾ ਹੈ। ਇਹਦੇ ਲਈ ਸੰਸਥਾ ਬੜੀ ਵਧਾਈ ਦਿੰਦੀ ਹੈ ਉਹਨਾਂ ਨੂੰ, ਉਹਨਾਂ ਦੇ ਮਾਪਿਆਂ ਨੂੰ ਵਧਾਈ ਦਿੰਦੀ ਹੈ ਕਿ ਜਿਨ੍ਹਾਂ ਬੱਚਿਆਂ ਨੇ ਇੰਨੀ ਮਿਹਨਤ ਕਰਕੇ ਸਥਾਨ ਪ੍ਰਾਪਤ ਕੀਤਾ ਹੈ।
ਹਾਂਜੀ, ਮੈਂ Baljit Rani, science mistress, as a coordinator Highwing school ਦੇ ਵਿੱਚ ਸੇਵਾਵਾਂ ਨਿਭਾ ਰਹੀ ਹਾਂ। ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 10ਵੀਂ ਜਮਾਤ ਦਾ ਜੋ ਰਿਜ਼ਲਟ ਐਲਾਨਿਆ ਗਿਆ, ਉਹਦੇ ਵਿੱਚ ਮੈਰਿਟ ਦਾ ਜਿਹੜਾ ਹੈਗਾ ਜ਼ਿਕਰ ਕੀਤਾ। ਉਹਦੇ ਵਿੱਚ ਸਾਡੇ ਸਕੂਲ ਦੀਆਂ ਤਿੰਨ ਵਿਦਿਆਰਥਣਾਂ ਨੇ ਮੈਰਿਟ ਦੇ ਵਿੱਚ ਸਥਾਨ ਹਾਸਲ ਕੀਤਾ। ਜਿਹੜੇ ਹੈਗੇ ਆ ਸਾਡੇ ਸਰਕਾਰੀ ਸਕੂਲਾਂ ਦੇ ਵਿੱਚੋਂ, ਜ਼ਿਲ੍ਹੇ ਦੇ ਵਿੱਚੋਂ ਸਾਡੇ ਸਕੂਲ ਦਾ ਪਹਿਲਾ ਸਥਾਨ ਰਿਹਾ। ਮੈਂ ਇਹਨਾਂ ਬੱਚਿਆਂ ਨੂੰ ਸਾਰੇ ਸਟਾਫ ਵੱਲੋਂ ਔਰ ਇਹਨਾਂ ਦੇ ਮਾਪਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ ਔਰ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਉਹਨਾਂ ਦੇ ਸਾਡੇ ਬੱਚੇ ਆ ਜਿਹੜੇ ਨੇੜੇ ਦੀਆਂ ਬੱਚੀਆਂ, ਕਿਉਂਕਿ ਸਾਡਾ girls ਸਕੂਲ ਹੈ, ਉਹਨਾਂ ਦੇ ਮਾਪਿਆਂ ਨੂੰ ਖਾਸ ਤੌਰ 'ਤੇ ਸੁਨੇਹਾ ਦੇਣਾ ਚਾਹੁੰਦੀ ਹਾਂ ਤੁਹਾਡੇ ਮਾਧਿਅਮ ਦੇ ਜ਼ਰੀਏ, ਤੁਹਾਡੇ ਚੈਨਲ ਦੇ ਜ਼ਰੀਏ, ਕਿ ਉਹ ਆਪਣੇ ਬੱਚਿਆਂ ਨੂੰ ਸਾਡੇ ਸਕੂਲ ਵਿੱਚ ਦਾਖਲ ਕਰਵਾਉਣ, ਕਿਉਂਕਿ ਹੁਣ ਪਹਿਲਾਂ ਵਾਲੀ ਜਿਹੜੀ ਪਹਿਲਾਂ ਪੇਰੈਂਟਸ ਦੇ ਮਨ ਦੇ ਵਿੱਚ ਡਰ ਹੁੰਦਾ ਸੀਗਾ ਵੀ ਸਰਕਾਰੀ ਸਕੂਲ ਆ, ਸ਼ਾਇਦ ਇੱਥੇ ਪੜ੍ਹਾਈ ਨਹੀਂ ਹੁੰਦੀ ਹੋਣੀ ਜਾਂ ਕਿਵੇਂ ਵੀ, ਉਹ ਬਹੁਤ ਅੱਗੇ ਨਾਲੋਂ ਬਦਲ ਚੁੱਕਿਆ ਸਮਾਂ। ਸਰਕਾਰੀ ਸਕੂਲਾਂ ਦੇ ਵਿੱਚ, ਖਾਸ ਕਰ ਸਾਡੇ ਸਕੂਲ ਦੇ ਵਿੱਚ ਬਹੁਤ ਵਧੀਆ ਪੜ੍ਹਾਈ ਹੁੰਦੀ ਹੈ। ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਕਹਿੰਦੇ, ਤਾਂ ਤੁਹਾਡੇ ਸਾਹਮਣੇ ਆ ਨਤੀਜੇ ਆ ਜਿਹੜੇ। ਕੱਲ੍ਹ ਨੂੰ ਸਾਡੇ ਬਾਕੀ ਦਾ ਰਿਜ਼ਲਟ ਆਊਗਾ ਤਾਂ ਸਾਨੂੰ ਉਮੀਦ ਹੈ ਕਿ 90% ਤੋਂ ਵੱਧ ਬਹੁਤ ਸਾਰੇ ਬੱਚੀਆਂ ਜਿਹੜੀਆਂ ਸਾਡੀਆਂ ਅੰਕ ਪ੍ਰਾਪਤ ਕਰਨਗੀਆਂ। ਅਤੇ ਇਸ ਲਈ ਮੇਰੀ ਮਾਪਿਆਂ ਨੂੰ, ਬੱਚਿਆਂ ਦਿਆਂ ਨੂੰ ਬੇਨਤੀ ਹੈ ਕਿ ਆਪਣੀਆਂ ਵੱਧ ਤੋਂ ਵੱਧ ਬੱਚੀਆਂ ਛੇਵੀਂ ਤੋਂ ਲੈ ਕੇ ਪਲੱਸ 2 ਤੱਕ ਜਿਹੜਾ ਸਾਡਾ ਸਕੂਲ ਹੈ ਇੱਥੇ ਦਾਖਲ ਕਰਵਾਉਣ, ਤਾਂ ਜੋ ਉਹਨਾਂ ਦੇ ਭਵਿੱਖ ਨੂੰ ਅਸੀਂ ਅਤੇ ਉਹ ਰਲ ਕੇ ਰੁਸ਼ਨਾ ਸਕੀਏ, ਅੱਗੇ ਵੱਧ ਤੋਂ ਵੱਧ ਆ ਜਿਹੜਾ ਉਹਨਾਂ ਦਾ ਭਵਿੱਖ ਰੌਸ਼ਨ ਹੋਵੇ।